ਜਿਹੜੇ ਹਮ ਲੈ ਕੇ ਆਏ ਆ।
ਮਲਟੀਗ੍ਰੇਨ।
ਮੈਨੂੰ ਮੇਰਾ ਢੋਕਲਾ ਮਿਲਿਆ ਨਹੀਂ, ਇਸ ਕਰਕੇ ਸਵਿਸ ਰੋਲ ਵਾਲਿਆਂ ਨਾਲ ਮੱਥੇ ਮਾਰਨਾ ਪੈ ਗਿਆ।
ਮਿੱਠਾ।
ਇਹ ਹੈ ਜੀ ਕਰੀਮ ਸ਼ੇਕ ਦਾ ਜਿਹੜਾ ਮੈਂ ਪੀਆ, ਇਹ ਜੀ ਉਹ ਆਹ ਏ। ਚਮਚਾ ਮਿਲਿਆ ਨਹੀਂ, ਹੱਥਾਂ ਨਾਲ ਹੀ ਚੱਲ ਰਿਹਾ ਕੰਮ।
ਉਹਨਾਂ ਨੂੰ ਪਤਾ ਤੁਸੀਂ ਹੱਥਾਂ ਨਾਲ ਖਾਂਦੇ ਹੋ।
ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਹੁਣ ਨਾ ਬੋਲ ਰਹੀ ਹੈ, ਬਸ ਬੋਲਣ ਨੂੰ ਜੀ ਨਹੀਂ ਕਰਦਾ ਕਿਉਂਕਿ ਮੇਰਾ ਸਿਰ ਦੀ ਨਾੜ ਨਾ ਫਟਣੇ ਵਾਲੀ ਹੁੰਦੀ ਹੈ।
ਘੱਟ ਬੋਲੋ ਫਿਰ।
ਰਾਤ ਮਾੜਾ ਨੂਣ ਜ਼ਿਆਦਾ ਤੀ।
ਨਾ ਨੂਣ ਕਰਕੇ ਨਹੀਂ, ਉਹ ਮੈਂ ਨਾ ਫੋਨ ਨਾ ਦੇਰ ਰਾਤ ਤੱਕ ਦੇਖੀ ਜਾਂਦੀ ਹਾਂ, ਉਹਦੇ ਕਰਕੇ ਆ। ਹੁਣ ਜੇ ਮੈਂ 2 ਦਿਨ ਫੋਨ ਨਾ ਦੇਖਾਂ, ਮੇਰਾ ਸਿਰ ਸੈੱਟ ਹੋ ਜਾਣਾ। ਹੁਣ ਅੱਜ ਮੈਂ ਸਾਰੀ ਦਿਹਾੜੀ ਫੋਨ ਨਹੀਂ ਦੇਖਦੀ।
ਨੂਣ ਵੀ ਤੁਸੀਂ ਖਵਾਇਆ ਤਾਂ।
ਨਾ ਨੂਣ ਨਹੀਂ, ਨੂਣ ਮੇਰਾ ਬੀਪੀ
ਹੈਗਾ ਨਾ, ਮਾੜਾ ਜਿਹਾ ਹੈਗਾ ਤੀ।
ਥੋੜਾ ਜਿਹਾ ਤਾਂ। ਜਿਹੜੇ ਚਾਰ ਚਮਚੇ ਪਾਏ ਤੇ ਉਹ 3.5 ਪੈਣੇ ਤੇ।
ਕੀ? ਇਹ ਕੀ ਆਇਆ? ਰੁਕ ਜਾਓ ਨਾ।
ਓਏ, ਉਲਟੀ ਨਾ ਕਰਦੀ।
ਬਸ ਦੇ ਦਿਓ ਹੁਣ। ਲਓ ਜੀ, ਅਸੀਂ ਨਾ ਹੁਣ ਆਲੂ ਵਾਲੇ ਪਰੌਂਠੇ ਲਾ ਰਹੇ ਆ। ਯੂਵੀ ਨਾ ਰੋਟੀ ਲੈਣ ਆਇਆ ਤਾਂ, ਤਾਂ ਕਰਕੇ ਉਹਨਾਂ ਰੋਟੀ ਲੈ ਕੇ ਅੰਦਰ ਚਲਿਆ ਗਿਆ। ਹੁਣ ਰੋਟੀ ਲੈਣ ਤੋਂ ਬਾਅਦ ਬਸ ਨਹਾਣਾ ਧੋਣਾ ਸ਼ੁਰੂ ਕਰ ਦਿਓ, ਆਪਾਂ ਬਾਜ਼ਾਰ 'ਚ ਜਾਣਾ ਹੈ ਸ਼ਾਪਿੰਗ ਕਰਨ। ਦੀਵਾਲੀ ਦੀ ਸਾਡੀ ਥੋੜੀ ਜਿਹੀ ਰਹਿ ਗਈ, ਬਸ ਅੱਜ ਲਾਸਟ ਮਿੰਟ ਜੇ ਸ਼ਾਪਿੰਗ ਕਰਾਂਗੇ ਅਸੀਂ।
ਯੂਵੀ ਨੂੰ ਐ ਕਹਤਾ ਵੀ ਰੱਜ ਕੇ ਰੋਟੀ ਪੂਰੀ ਖਾ ਲਾ ਤੇ ਕੁਝ ਨਹੀਂ ਮਿਲਣਾ।
ਯੂਵੀ ਨੂੰ ਉਹਨੇ ਹੁਣ ਲਾਈਨ ਬੰਨ੍ਹ ਰੱਖੀ ਆ ਵੀ ਉੱਥੇ ਕੋਈ ਵੀ ਜਾਣ ਸਾਰ ਕਹੇ ਵੀ ਬੈਠੋ ਉੱਥੇ ਹੈ ਨਾ ਹੋਟਲ 'ਚ, ਤੇ ਜਾਣ ਸਾਰ ਕਹਿ ਦੂਗਾ, "ਚੱਲੋ ਖਾਣ, ਚੱਲੋ ਖਾਣ।"
ਉਹਨੇ ਹੁਣ ਲਾਈਨ ਬੰਨ੍ਹ ਰੱਖੀ ਆ।
ਕੱਲ ਖਾ ਤਾਂ ਲਿਆ ਤਲਿਆ ਵਾ।
ਹੋਰ।
ਆ ਹੁਣ ਖਾ ਲਿਆ ਘੀ ਵਾਲੀਆਂ।
ਹੋਰ ਹੁਣ ਨਹੀਂ ਉੱਥੇ ਤਲਿਆ ਹੋਇਆ ਕੁਝ ਨਹੀਂ ਖਾਂਦੇ।
ਫਿਰ ਉਹਨੂੰ ਕਹਿਤਾ ਵੀ ਰੱਜ ਕੇ ਰੋਟੀ ਉਹ ਹੁਣ ਰੁਕੇ ਨਹੀਂ ਰਿਹਾ।
ਚਮਚਾ ਦੇਖ। ਚਮਚਾ ਦੇਖ ਕਿੱਡਾ ਲਿਆ ਘੀ ਨੂੰ।
ਫਿਰ ਉਹ ਹੱਥ
ਘੱਟ ਲਾ ਰਹੀ ਆ ਹੱਥ।
ਉਹ ਕੱਲ ਨੂੰ ਉਹ ਦਊਂਗੀ ਲੱਕੜੀ ਦਾ ਕਰਕੇ ਸੂਸੂ ਜਾ।
ਅੱਛਾ।
ਉਹ ਲਾਇਆ ਕਰੋ।
ਬਸ ਹਾਂ, ਸਾਰਿਆਂ ਨੇ ਰੋਟੀ ਖਾ ਲਈ, ਤੁਸੀਂ ਰਹਿ ਗਏ ਹਨਾ, ਆਪਾਂ ਰਹਿ ਗਏ ਦੋਨੇ।
ਚਾਰ।
ਚਾਰ ਰਹਿ ਗਏ, ਡੈਡੀ ਵੀ ਰਹਿੰਦਾ।
ਅੱਛਾ, ਆਪਾਂ ਚਾਰ ਰਹਿ ਗਏ, ਚਾਰਾਂ ਦੀ ਰੋਟੀ। ਬਸ ਹੁਣ ਰੋਟੀ ਬਣਾ ਕੇ ਅਸੀਂ ਨਹਾਣਾ ਧੋਣਾ ਸ਼ੁਰੂ ਕਰਦੇ ਹਾਂ, ਫਟਾਫਟ ਕੰਮ ਨਿਬੇੜ ਕੇ ਬਾਜ਼ਾਰ 'ਚ ਜਾਈਏ। ਕੱਲ੍ਹ ਨੂੰ ਅਸੀਂ, ਸਾਡੇ ਪਿੰਡ 'ਚ ਤਾਂ ਹੈਗੇ 21 ਦੀ, ਸਾਡੇ ਸਾਹਮਣੇ ਵਾਲਾ ਪਿੰਡ ਆ ਜਿਹੜਾ ਟਰਾਈਕੋਨ ਤੇ 20 ਦੀ ਆ। ਅਸੀਂ ਪਹਿਲਾਂ ਉਹਨਾਂ ਦੇ ਪਟਾਕੇ ਸੁਣਾਂਗੇ, ਅਗਲੇ ਦਿਨ ਉਹ ਸਾਡੇ ਸੁਣਨਗੇ।
ਆਬੂ ਸੁਣੀ ਜਾਊਗਾ ਰਾਤ ਨੂੰ ਪਟਾਕੇ ਪਟਾਕੇ।
ਆਬੂ ਕੱਲ੍ਹ ਨੂੰ ਡਾ ਡਾ ਡਾ, ਅੱਜ ਛੋਟੀ ਦੀਵਾਲੀ ਆ ਨਾ।
ਨਾ ਡਰਦਾ।
ਡਰਦਾ ਵੀ ਆ ਨਾਲੇ।
ਡਰਦਾ ਬਹੁਤ, ਡਰਨ ਲੱਗ ਗਿਆ ਉਹ ਰਾਤ ਤੋਂ।
ਹਾਂ, ਰਾਤ ਵੱਡੇ ਪਟਾਕੇ ਤਾਂ ਡਰ ਗਿਆ।
ਹੋਰ ਵੱਡੇ ਤੇ ਰਾਤ ਬਈ ਰਾਤ ਨਾ ਕੱਲ ਉਹ ਧਨਤੇਰਸ ਕਰਕੇ ਸਾਹਮਣੇ ਵਾਲਿਆਂ ਨੇ ਪਟਾਕੇ ਬਹੁਤ ਵੱਡੇ ਚਲਾਏ। ਚਲੋ ਜੀ, ਹੁਣ ਆਪਾਂ ਫਟਾਫਟ ਕੰਮ ਨਿਬੇੜ ਲਈਏ, ਫਿਰ ਲੇਟ ਹੋ ਜਾਂਗੇ। ਆਪਣਾ ਵੀ ਖਾ ਪੀ ਕੇ ਨਿਬੇੜ ਕੇ ਹਨਾ ਜਲਦੀ ਜਾਵਾਂਗੇ, ਭੀੜ ਬਹੁਤ ਹੋਊਗੀ ਅੱਜ ਬਾਜ਼ਾਰ 'ਚ। ਲਓ ਜੀ, ਅਸੀਂ ਚੱਲੇ ਦੀਵਾਲੀ ਦਾ ਸਮਾਨ ਲੈਣ। ਅੱਜ ਅਸੀਂ ਸਾਰਾ ਲੈ ਆਣਾ ਹਨਾ, ਅੱਜ ਕੁਛ ਨਹੀਂ ਛੱਡਣਾ ਸਿਵਾਏ ਡੱਬਿਆਂ ਤੇ। ਡੱਬੇ ਦੀਵਾਲੀ ਵਾਲੇ ਦਿਨ ਲਿਆਵਾਂਗੇ। ਅੱਜ ਸਾਰਾ ਜਿਹੜਾ ਹੈਗਾ ਉਹ ਗੱਡੀ 'ਚ ਬਹਿ ਗਏ, ਟੀਆਂ ਮਾਰ ਰਹੇ ਆ ਜਾ ਕੇ। ਹੈਂ? ਯੂਵੀ ਵੀ ਬੈਠਾ, ਦੂਈ ਬੈਠਾ, ਅਬੂ ਬੈਠਾ। ਅੱਜ ਇਹਨਾਂ ਨੂੰ, ਯੂਵੀ ਨੂੰ ਵੀ ਛੁੱਟੀ ਹੈ, ਅੱਜ ਯੂਵੀ ਨੂੰ ਵੀ ਮੌਕਾ ਮਿਲ ਗਿਆ ਦੀਵਾਲੀ, ਯੂਵੀ ਨੂੰ ਵੀ ਦੀਵਾਲੀ ਦੀ ਉਹ ਘੁੰਮਣ ਦਾ ਮੌਕਾ ਮਿਲ ਗਿਆ।
ਯੂਵੀ ਨੂੰ, ਯੂਵੀ ਦਾ ਸਕੂਲ ਹੁਣ ਵੀਰਵਾਰ ਨੂੰ ਲੱਗੂਗਾ।
ਕੱਲ ਦੀ ਸਰਕਾਰੀ ਛੁੱਟੀ, ਚੱਲ ਮੰਗਲਵਾਰ ਨੂੰ ਤਾਂ ਲਾਉਣਾ ਤੇ ਉਹਨਾਂ ਨੇ।
ਮੰਗਲਵਾਰ ਦੀ ਤਾਂ ਦੀਵਾਲੀ ਹੈ, ਮੰਗਲਵਾਰ ਨੂੰ ਕਾਹਤੇ ਲਾਣਾ ਥਾ?
ਆਪਣੀ ਦੀਵਾਲੀ ਆ।
ਉਹ ਫਿਰ ਸ਼ਹਿਰ ਦੇ ਨਾ ਹੋਵੇ, ਉਹਨਾਂ ਨੇ ਦੀਵਾਲੀ ਦੋਨੇ ਕਰਤੀਆਂ ਉਹਨਾਂ ਨੇ ਵੀ ਦੋ ਦੀਵਾਲੀਆਂ ਏ। ਹੋਰ ਹੁਣ ਪ੍ਰਾਈਵੇਟ ਸਕੂਲ ਤਾਂ ਆਪਣੀ ਮਰਜ਼ੀ ਕਰਨਗੇ, ਹੁਣ ਉਹ ਸਰਕਾਰ ਦੀ ਥੋੜਾ ਸੁਣਦੇ ਨੇ। ਮੇਰੀ ਲਾਡੋ ਦੇਖੀ ਮੈਨੂੰ ਕੱਦੀ ਬੁਲਾ ਰਹੀ ਹੈ, ਕਹਿੰਦੀ ਗੱਗੂ ਆ ਜਾ।
ਬਹਿ ਜਾਓ ਵਿੱਚ।
ਕਾਕੀ ਕਹਿੰਦਾ ਉਹਦੇ ਉਹਦੇ, ਹਾਂ ਪੁੱਤ ਵਿੱਚ ਬਹਿ ਜਾਓ ਕਹਿੰਦਾ। ਦੇਖੀ ਆ ਗਈ ਲਾਡੋ, ਆ ਗਈ, ਆ ਗਈ, ਮੈਂ ਆ ਗਈ, ਆ ਗਈ।
ਬਾਕੀ ਅੱਧੇ ਜਾਣੇ ਪਹਿਲੇ ਚਾਹ ਪੀ ਰਹੇ ਨੇ।
ਚੱਲ ਚੱਲੀਏ।
ਚਾਹ ਪੀ ਰਹੇ ਨੇ ਚਾਹ।
ਪਿੰਡ 'ਚ ਨਾ ਕਿਸੇ ਦੀ ਜੰਨ ਚੱਲ ਰਹੀ ਹੈ, ਮੈਨੂੰ ਆਵਾਜ਼ ਆ ਰਹੀ ਹੈ। ਹੈ ਉਹ ਜਿਹੜਾ ਇੱਕ ਗਾਣਾ ਹੁੰਦਾ ਹਮੇਸ਼ਾ ਜੰਜੜੀ ਦੇ, ਧੂੜਾ ਪੱਟੀ ਜਾਈਏ ਨੀ ਧੂੜਾ ਪੱਟੀ ਜਾਈਏ, ਵੀ ਪੱਟਦੇ ਹੀ ਜਾਈਏ ਤੂੰ।
ਵਧੀਆ ਲੱਗਦਾ ਉਹ।
ਓਏ ਬੋਲੀ ਆ, ਗਾਣਾ ਨਹੀਂ ਹੈਗਾ ਮੈਨੂੰ ਲੱਗਦਾ।
ਫੋਨ ਦੋ ਮੇਰਾ ਤੁਹਾਡੇ ਚ।
ਹੈ। ਹਾਂ ਚਲੋ, ਮੇਰੀ ਥੋੜੀ ਦੂਜੀ ਤਰ੍ਹਾਂ ਆ ਰਹੀ ਹੈ, ਧੁੱਦੀ ਧੁੱਦੀ ਜੀ। ਸਾਫ਼ ਕਰਾਂ,
ਹਾਂ, ਮੇਰਾ ਫੋਨ ਪਾ ਲਓ ਬੈਗ ਚ,
ਕੈਮਰਾ ਸਾਫ਼ ਕਰ ਲਈਏ। ਹੁਣ ਅਸੀਂ ਮਾਰਕੀਟ 'ਚ ਆ ਗਏ। ਮਾਰਕੀਟ 'ਚ ਨਾ ਭੀੜ, ਹਾਂ ਭੀੜ ਦੇਖੋ ਇੱਧਰ ਕਿੰਨੀ ਹਤਾ।
ਵਿੱਚ ਪਾ ਲਓ ਉਹਦੇ।
ਓਕੇ, ਫੋਨਾਂ ਦੀ
ਉਹਨਾਂ ਦੀ ਨਿਗਾਹ ਰੱਖਿਆ।
ਫੋਨ ਇੱਕ ਹੀ ਸਾਂਭ ਕਰ ਰਹੇ ਅਸੀਂ ਯੂਜ਼ ਤਾਂ ਹੀ।
ਹਾਂ ਭੀੜ ਦੇਖੋ। ਹੁਣ ਅਸੀਂ ਸਭ ਤੋਂ ਪਹਿਲਾਂ ਇੱਧਰ ਖੇਲ ਖਰੋਟ ਖਿੱਲਾਂ ਵਾਲੀ ਦੁਕਾਨਾਂ ਤੇ ਬਸ ਫੇਰੀਆਂ ਪਾਉਣ ਚੱਲੇ ਆ, ਜਿੱਥੇ ਸਹੀ ਰੇਟ ਹੋਊਗਾ ਉੱਥੇ ਤੇ ਲਵਾਂਗੇ। ਆਹ ਦੇਖ ਬੁੱਲ ਕਿੱਦਾਂ ਕੱਢਿਆ ਇਹਨੇ। ਇਹ ਹਮਾਰੀ ਗਾੜੀ ਮੁੜ ਰਹੀ ਹੈ ਕਿਉਂਕਿ ਆਗੇ ਭੀੜ ਹੈ। ਆ ਦੀਵਾਲੀਆਂ ਦੇਖ ਕਿੰਨਾ ਸੋਹਣੀਆਂ ਪਈਆਂ ਹੈ।
ਆ ਮਿਰਚਾਂ ਦੇਖੋ,
ਇਹ ਅਚਾਰ ਵਾਲੀਆਂ ਹੈ ਹਨਾ? ਹਾਂ ਅਚਾਰ ਵਾਲੀਆਂ ਹੈ।
ਆ ਔਲੇ ਔਲੇ।
ਦੇਖੇ ਹੋਏ ਨੇ ਔਲੇ ਮਾਸੀ ਉਹਨਾਂ ਦੇ ਇੰਨੇ ਲਟਕਦੇ ਨੇ ਔਲੇ।
ਮੈਂ ਕਿਹਾ ਦਿਖਾਣਾ ਕੀ ਪਤਾ ਪਤਾ ਨਾ ਹੋਵੇ ਤੁਹਾਨੂੰ।
ਨਾ ਨਾ ਮੈਨੂੰ ਸਾਰਾ ਪਤਾ। ਆ ਲੈ ਲਓ,
ਕੁਛ ਲੈਣਾ ਵੀ ਆ। ਉਹ ਰੇ ਚੀਨੀ ਦੇ ਡੱਬੇ, ਮੰਮੀ ਪੁੱਛ ਲਓ
ਆ ਟੁੱਟ ਗਿਆ।
ਫਿਰ ਪਹਿਲਾਂ ਉੱਧਰ ਜਾ ਆਉਂਦੀ
ਕਿੰਨੇ ਕਿੰਨੇ ਦਾ।
ਆ ਚਮਚੇ ਲੈਣੇ ਆਪਾਂ ਛੋਟੇ ਆ, ਚਮਚੇ ਲੈਣੇ ਆ।
ਕੋਈ ਨੀ, ਉੱਧਰ ਵੀ ਜਾਵਾਂਗੇ। ਯੂ ਵੀ ਕਹਿੰਦੇ ਚਮਚੇ ਲੈ ਲਓ, ਚਮਚੇ ਤਾਂ ਹੈਗੇ ਨੇ ਵਾਧੂ।
ਬਹੁਤ ਸਾਰੇ ਲੋਕ ਆਉਂਦੇ ਨੇ ਨਾ ਆਪਣੇ ਘਰੇ, ਆਪਾਂ ਨੇ ਲੈ ਲੈਣਾ ਉਹਨਾਂ ਨੂੰ।
ਚਮਚੇ
ਉਹ ਚੌਪਰ ਜਦ ਪੁੱਛੀਏ। ਆਹ ਦੇਖੀ ਹੈਂਡ ਵਾਸ਼ ਵਾਲੇ ਕਿੰਨੇ ਸੋਹਣੇ ਨੇ।
ਕੀ ਕਰਨਾ? ਹਾਂ ਹੈਂਡ ਵਾਸ਼ ਵਾਲਾ ਬਸ
ਹੋਰ ਸੜੀਆਂ ਸ਼ੀਸ਼ੇ ਚ ਪਾ ਰੱਖੇ ਨੇ।
ਸਾਫ਼ ਕਰਨੀ ਤਾਂ ਸੱਤ ਕਰਨੀਆਂ ਨੇ।
ਆਹ ਡੱਬਾ ਕਿੰਨਾ ਸੋਹਣਾ।
ਡੱਬੇ ਚੱਕ ਚੁੱਕੇ ਸੀ ਨਾ।
ਨੂਣਦਾਨੀ। ਅੱਛਾ, ਉਹਦਾ ਡਰਾਈ ਫਰੂਟਸ ਵਾਲਾ,
ਨੂਣਦਾਨੀ ਨਹੀਂ ਹੈਗੀ,
ਡਰਾਈ ਫਰੂਟ ਵਾਲਾ।
ਆਹੋ, ਡਰਾਈ ਫਰੂਟ ਵਾਲਾ।
ਨੂਣਦਾਨੀ।
ਹਾਂ ਦੇਖੋ ਜੀ, ਸਾਰਾ ਸਮਾਨ ਉਰੇ ਸੇਲ ਲੱਗੀ ਹੋਈ ਆ 200 ਰੁਪਏ ਦੀ।
ਇੱਧਰ ਤਾਂ ਸਾਰਾ ਦੀਵਾਲੀ ਦਾ ਸੇਲ ਮੇਲਾ ਲੱਗ ਰਿਹਾ।
ਇਹ ਇੱਧਰ 500 ਵਾਲੀ ਸੇਲ ਆ।
ਆਹਾ ਆ 200 ਵਾਲੀ ਆ ਪੈਸਾ
ਹਾਂ, ਇਹ 200 ਵਾਲੀ ਆ, ਆਹ 200 ਵਾਲੀ ਆ।
ਆ ਦੇਖ।
ਚਲੋ ਲਓ ਜੀ, ਹੁਣ ਅਸੀਂ ਪੈਦਲ ਚੱਲ ਕੇ ਬਾਜ਼ਾਰ ਦੀ ਫੇਰੀ ਪਾ ਰਹੇ ਹਾਂ। ਦੇਖੋ, ਸਾਰੇ ਬਾਜ਼ਾਰ ਦੇ ਵਿੱਚ ਰੌਣਕ ਹੀ ਰੌਣਕ ਲੱਗੀ ਪਈ ਆ, ਪੂਰੀ ਸਜਾਵਟ ਹੈ ਨਾ। ਆਹ ਦੇਖੋ, ਲਾਈਟਾਂ ਵਾਲੇ ਦੀਵੇ ਕਿੰਨੇ ਸੋਹਣੇ ਨੇ। ਆਹ ਪੂਰੀਆਂ ਲਾਈਟਾਂ। ਅਸੀਂ ਮੰਮੀ ਕਹਿੰਦੇ ਸਭ ਤੋਂ ਪਹਿਲਾਂ ਜਿਹੜਾ ਦੀਵਾਲੀ ਦਾ ਸਮਾਨ ਆ ਉਹ ਵੀ ਉਹ ਲੈ ਲਈਏ। ਆਹ ਦੇਖੋ, ਕਿੰਨੀਆਂ ਸੋਹਣੀਆਂ ਲੜੀਆਂ।
ਉਹ ਸਾਹਮਣੇ ਵਾਲੇ ਭਾਈ ਨੂੰ ਪੁੱਛ ਕੇ ਆਉਂਦੇ ਆ।
ਹੁਣ ਉੱਧਰ ਪੁੱਛ ਕੇ ਆਨੇ ਆ ਵੀ ਉੱਥੋਂ ਕੀ ਰੇਟ ਦੇ ਰਹੇ ਨੇ।
ਉੱਥੇ ਮੈਂ ਹੈਲੋ, ਉੱਥੇ ਮੈਂ ਆ 50 ਦਾ
ਲਓ ਜੀ, ਉਰੇ ਅਸੀਂ ਹੁਣ ਲੈ ਰਹੇ ਹਾਂ ਮੋਮਬੱਤੀਆਂ ਤੇ ਦੀਵੇ ਤੇ ਕਲਰਸ ਰੰਗੋਲੀ ਵਾਲੇ।
ਆ ਘੱਟ ਹੈ। ਆਏ 50 ਦਾ। ਇਹ ਕਿੰਨੇ ਦਾ? 100 ਦੇ ਆ।
ਉਹ ਚ ਕਾਤੇ ਘੱਟ ਨੇ ਭਾਈ।
ਤਾਂ ਜਮਾ ਹੀ ਨਹੀਂ ਦੇ ਰਹੇ ਐਤਕੀ 50 50 ਦੇ।
ਘੱਟ ਨੇ।
ਹਾਂ, ਜਮਾ ਹੀ ਥੋੜੀ ਆ।
ਦੇ ਲੈ।
ਬਿਲਕੁਲ ਹੀ ਘੱਟ ਹੈ ਰੇਟ ਵੱਧ। ਇਹ ਕਿੰਨੇ ਦੇ ਆ? ਤਾਂ 800 ਰੁਪਏ ਕਿਲੋ ਆ। ਆ ਤਾਂ ਮੈਂ ਅੱਛਾ ਨਮਕੀਨ ਦੇ ਤਾਂ
ਕਿੰਨੇ ਲੈਣੇ ਨੇ ਆਪਾਂ ਨੇ? ਉਹ ਤਾਂ 450 ਰੁਪਏ ਕਿਲੋ ਕਹਿੰਦੇ। ਅੱਛਾ, ਖੁੱਲੇ ਇਹ ਕਿਵੇਂ ਹੁੰਦੇ ਨੇ?
ਹਾਂ, ਕਿਹੜੇ ਲੈਣੇ ਆ? ਆ ਤਾਂ 500 ਰੁਪਏ ਕਿਲੋ ਹੈ, ਆ 800 ਹੈ।
500
ਚੱਲ ਦੇਖ ਲਓ।
ਬਸ ਰੋਕ, ਇਹ ਸਮਝਾ ਹੀ ਹੈ ਨਹੀਂ ਕਹਿੰਦੇ। ਫਿਰ ਆ ਇਹਨਾਂ ਦਾ ਕਰ ਦੋ।
ਆ ਦੋ ਲੈ।
ਹਾਂ, ਆ ਇੱਕ ਲਿਆ, ਦੋ ਹਨਾ।
ਲਓ ਜੀ, ਹੁਣ ਨਾ ਅਸੀਂ ਸਮਾਨ ਲੈ ਰਹੇ ਹਾਂ, ਖੇਲ, ਖਿੱਲਾਂ, ਅਖਰੋਟ ਲੈ ਲਿਆ। ਜਿਹੜਾ ਸਮਾਨ ਜ਼ਿਆਦਾ ਖਾਂਦੇ ਨਹੀਂ ਨਾ, ਖਰਾਬ ਹੁੰਦਾ, ਉਹ ਅਸੀਂ ਘੱਟ ਲੈ ਰਹੇ ਹਾਂ। ਅਖਰੋਟ ਵਗੈਰਾ ਜ਼ਿਆਦਾ ਖਾਂਦੇ ਆ, ਬਸ ਉਹ ਜ਼ਿਆਦਾ ਲੈ ਰਹੇ ਆ। ਤੇ ਭੀੜ ਬਹੁਤ ਜ਼ਿਆਦਾ ਹੋ ਰਹੀ ਹੈ। ਇੱਧਰ ਮੁਰਮਰੇ ਵੀ ਪਏ ਆ। ਹੁਣ ਖਿੱਲਾਂ ਨਹੀਂ ਖਾਂਦੇ, ਪਰ ਮੈਂ ਖਿੱਲਾਂ ਬਹੁਤ ਖਾਂਦੀ ਆ ਪਹਿਲਾਂ ਵਾਂਗ ਚਾਹ ਚ ਡਬੋ ਡਬੋ ਕੇ। ਯੂ ਵੀ ਇੱਕ ਫੋਟੋ ਤੱਕ ਵੀ ਨਹੀਂ ਖਿੱਚ ਰਿਹਾ ਹੈਗਾ, ਬੈਠਾ ਚੌਧਰੀ ਬਣ ਕੇ ਮੋਟਰਸਾਈਕਲ ਤੇ।
ਆਣੇ ਕੱਢ ਕੇ ਜਾਣਾ ਮੇਰੇ। ਕੌਣ ਹੱਸ ਰਿਹਾ?
ਉਹ ਦੁਕਾਨ ਵਾਲਾ ਹਾਜ਼ਰ।
पेठा मिठाई के पैकेट ले रहे हैं।
ਸਾਨੂੰ ਉਰੇ ਜਾਮ ਲੱਗ ਗਿਆ।
बस तो शॉपिंग हो गई।
ਉਹ ਬਾਪੂ ਜੀ ਲੜ ਰਹੇ ਨੇ ਉਹ ਪੁਲਿਸ ਵਾਲੇ ਨਾਲ, ਉਹ ਜਾਮ ਲੱਗ ਗਿਆ। ਉਹ ਬਾਪੂ ਨੇ ਗਲਤ ਸਾਈਡ ਵੜ ਲਈ, ਜਿੱਧਰ ਲੈਫਟ
ਆ ਕਿਵੇਂ ਦੇਖ ਰਿਹਾ? ਦੇਖੀ ਸੁਣਨਾ, ਉਹ ਬੁੱਲ ਵੀ ਕੱਢ।
ਦੇਖੀ ਬੁੱਲ ਕੱਢ ਰਿਹਾ।
ਇਹਨੂੰ ਨੀਂਦ ਆ ਰਹੀ ਆ।
ਤੇ ਆਪਣੀ ਮਾਤਾ ਜੀ ਥੱਕ ਕੇ ਨੀਚੇ ਬੈਠ ਗਈ, ਦੇਖੋ।
ਥੱਕ ਗਏ ਨਹੀਂ, ਪੈਸੇ ਕੱਢ ਰਹੇ ਨੇ
ਮੈਂ ਕਿੰਨੇ ਲੈਣੇ ਨੇ?
ਹਾਂ, ਤਾਂ ਸ਼ਾਪਿੰਗ ਸ਼ੁਰੂ ਵੀ ਨਹੀਂ ਹੋਈ, ਪਹਿਲੇ ਹੀ ਥੱਕ।
ਖਜ਼ਾਨੇ ਚੋਂ।
ਮੈਂ ਕਾਇ ਲੈਣੇ ਨੇ?
ਤਿੰਨ ਲੈ ਲਓ,
ਤਿੰਨ ਖਜ਼ਾਨ
ਤੁਹਾਡੀ ਮਰਜ਼ੀ ਹੈ, ਚਾਰ ਪੰਜ ਜਿਹਨੇ ਲੈਣੇ ਲੈ ਲਓ, ਅਸੀਂ ਤਾਂ ਖਾਣ ਵਾਲੇ ਆ।
30 ਦਾ ਇੱਕ
ਬਾਅਦ ਚ ਖਾਈ ਜਾਵਾਂਗੇ ਇੱਕ ਇੱਕ ਇੱਕ।
ਹੋਰ ਆ ਕਿੰਨੇ ਦੀ ਆ?
ਲਓ ਜੀ, ਹੁਣ ਅਸੀਂ ਲੈਣ ਲੱਗੇ ਹਾਂ ਚਾਦਰਾਂ। ਅੱਖਾਂ ਹੀ ਕੱਢ ਰਹੇ ਇੱਧਰ ਨੂੰ।
ਜ਼ਿਆਦਾ ਸ਼ੁਰੂ ਹੋ ਜਾਂਦੀਆਂ ਨੇ।
ਜਦੇ ਹੋਊਂਗੀ ਫਿਰ ਮੈਂ। ਇੱਕ ਚਾਦਰ ਮੈਂ ਲੈਣੀ ਹੈ, ਇੱਕ ਲੈਣੀ ਆ ਦੀ।
ਕਲਰ ਤਾਂ ਦੇਖ ਲੈ।
ਓਏ ਓਏ, ਗਿਰ ਨਾ ਜਾਈ।
ਜਿਹੜੇ ਆਪਣੇ ਉਹ ਦਾ ਤੂੰ ਉੱਥੋਂ ਲਈ ਤੇ ਦਿੱਲੀ ਤੋਂ, ਉਹ ਫਿੱਕੇ ਰੰਗ ਚ ਲਿਆਈ।
ਹਾਂ।
ਇਹ 500 ਰੁਪਏ ਦੇ ਵਿੱਚ ਨੇ ਕਾਟਨ, ਪਿਓਰ ਕਾਟਨ ਦੀ ਚਾਦਰਾਂ। ਪਹਿਲਾਂ ਲੈ ਲਈਏ, ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਕਿਹੜੀ ਲਈਆਂ ਨੇ।
ਆਹਾ।
ਦੇਖਾਂ, ਹਾਂ, ਰੰਗ ਤਾਂ ਸੋਹਣਾ ਵੀ।
ਆ ਠੀਕ ਕਿਆ? ਹਾਂ।
100 ਰੁਪਏ ਦਾ ਜੀ।
ਲੋ ਜੀ, ਅਸੀਂ ਹੁਣ ਨਾ ਇੱਥੇ ਪਲੇਟਾਂ ਦੇਖ ਲਏ ਆ, ਜਿਹੜੀਆਂ ਉਹ ਤਿੰਨ ਰਕਾਲੀਆਂ ਜਿਹੇ ਵਾਲੀਆਂ ਹੁੰਦੀਆਂ ਨੇ। ਸਾਡੇ ਕੋਲ ਕੋਈ ਨਹੀਂ, ਸਾਡਾ ਬਹੁਤ ਦਿਲ ਕਰ ਰਿਹਾ ਤਾਂ ਵੀ ਦੋ ਦੋ ਲੈ ਲਈਏ। ਦੋ ਦੋ ਲੈ ਲੈ।
ਚਾਰ ਦੇ ਦੋ। ਆਹ
ਅੱਜ ਮੈਂ ਰੋਟੀ ਖਾਊਂਗਾ।
ਖਾ ਲਈ, ਖਾ ਲਈ। ਨਾ, ਦੇਖ ਲੈ ਇੱਕ ਵਾਰ। ਯੂ ਵੀ ਉਰੇ ਆ। ਆਬੂ ਨੇ ਬਹੁਤ ਰੋ ਰਿਹਾ ਹੈ, ਆਬੂ ਕਾਣਤ ਬਹੁਤ ਰਿਹਾ, ਇਹਦਾ ਸੌਣ ਦਾ ਟਾਈਮ ਆ।
ਆ ਮੈਂ ਛੋਟੀ ਹੁੰਦੀ ਲਈ ਕਰਦੀ ਸੀ।
ਆ ਦੇਖ।
ਹੈ।
ਆ ਜਿਹੜੇ ਯੂਵੀ ਚੱਕ ਰਿਹਾ, ਮੈਂ ਛੋਟੀ ਹੁੰਦੀ ਲਈ ਕਰਦੀ ਸੀ। ਹਾਂ।
ਸਾਰਾ ਕੁਝ ਇਹ ਛੋਟੇ ਹੁੰਦੇ ਨੇ, ਬੜੇ ਹੋ ਗਏ ਗੁੱਸੇ ਹੋ ਗਏ।
ਨਾ ਮਤਲਬ ਜਦ ਨਿਆਣੇ ਹੁੰਦੇ ਤੇ ਆਹ ਲੈਂਦੇ ਹੁੰਦੇ ਤੇ ਜਿਹੜੇ ਖੁੱਲ ਕੇ ਉਹ ਨਹੀਂ ਹੋ ਜਾਂਦੇ, ਫੁੱਲੇ ਜਿਹੇ ਬਣ ਜਾਂਦੇ ਨੇ।
ਹਾਂ, ਇੰਨੇ ਲੰਬੇ।
ਗੜਬੇ ਵਾਲੇ ਦੀ ਉਹ ਹਟ ਜਾ, ਗੜਬੇ ਵਾਲੇ ਦੀ ਮਾਤਾ ਆਪਾਂ ਲੱਭਦੇ ਹੁੰਦੇ।
ਸ਼ੁਭ ਲਾਭ ਲੈ। ਕਿਵੇਂ ਮੰਮੀ ਲੱਭ ਰਹੀ ਹੋਣੀ ਆਪਾਂ ਨੂੰ, ਕਿੱਧਰ ਲੰਘ ਗਈ ਹੁਣ।
ਪਿੱਛੇ ਹੋਇਆ।
ਇਹ ਪਰੇਸ਼ਾਨ ਕਰ ਰਿਹਾ, ਹੋਰ ਕੁਝ ਨਹੀਂ ਕਰ ਰਿਹਾ ਹੈਗਾ।
ਮੈਨੂੰ ਨਹੀਂ ਲੈਣਾ।
ਫਿਰ ਤੂੰ ਸਾਈਡ ਹੋ ਕੇ ਖੜ ਜਾ। ਤੂੰ ਗੱਡੀ ਜਾ ਚੱਕ ਕੇ ਗੋਦੀ ਮੜੀ।
ਗੱਡੀ 'ਚ ਧਰੇ ਸਮਾਨ।
ਜਾ ਵਗ ਜਾ ਆਪਣੀ ਦਾਦੀ ਕੋਲ। ਮੰਮੀ ਛੇਕੇ
ਅਸੀਂ ਆਏ ਇੱਥੇ ਜੂਸ ਪੀਣ। ਸ਼ੇਕ।
Chocolate shake, chocolate, chocolate shake,
ਓਏ, ਇਹ ਤੋਂ ਨਾਰ ਨੂਰ ਦਾ ਜੂਸ ਪੀ ਲੈ ਕੋਈ। ਸਾਰਾ ਦਿਨ ਚਾਕਲੇਟ ਚਾਕਲੇਟ, ਕਦੇ ਜੂਸ ਵੀ ਪੀ ਲੈ ਕਰ ਦੂਜਾ। ਹੁਣ ਇੱਧਰ ਜੂਸ ਪਸੰਦ ਕਰਿਆ ਜਾਂਦਾ।
chocolate shake ਮੇਰਾ।
ਐਨੀ ਕਿੰਨੀ ਕੁ ਹਜੇ ਸ਼ਾਪਿੰਗ ਕਰੀ ਜਿਹੜੀ ਥੱਕ ਹਾਰ ਕੇ ਉਰੇ ਬਹਿ ਗਏ ਆ ਕੇ। ਉਧਰ ਉਹਨੇ ਕਸਮਾਨੀ ਵੱਢ ਰੱਖੀ।
ਮਲਟੀਗ੍ਰੇਨ ਉਹ।
ਉਹ ਲੈਣਾ ਏ ਤੇ ਉਹ ਦੋ ਲੈਣੇ ਆ।
ਇੱਕ ਤਾਂ ਉਹ ਲੈ ਲਓ।
ਹਾਂ।
ਤੁਸੀਂ ਵੀ ਖਾਓਗੇ ਕੁਛ?
ਹੋਰ ਕੀ ਲੈਣਾ?
ਨਾ, ਤੁਸੀਂ ਵੀ ਖਾਓਗੇ?
ਮੈਂ ਦੋ ਚੀਜ਼ਾਂ ਲੈ ਲੈਂਦੀ ਆ, ਦੋ ਲੈ ਲੈਂਦੀ ਆ। ਉਹ ਇੱਕ ਯੂਵੀ ਨੇ ਵੀ ਲੈ ਲੈਣੀ ਆ।
ਆ ਦੋ ਕਰਾ ਲਓ, ਦੋ ਹੋ ਗਏ ਹੋਰ।
ਅੱਛਾ ਜੀ।
ਹਾਂਜੀ, ਲਓ, ਸਾਡੀ ਛੋਟੀ ਜਿਹੀ ਸਬਸਕ੍ਰਾਈਬਰ ਸਾਨੂੰ ਅੱਜ ਸ਼ਾਪਿੰਗ ਕਰਦੇ ਹੋਏ ਮਿਲੀ ਹੈ। ਅਚਾਨਕ ਸਾਨੂੰ ਦੇਖ ਕੇ ਸਾਡੇ ਕੋਲ ਆ ਗਈ।
ਕੀ ਨਾਮ ਹੋ ਗਿਆ ਤੇਰਾ? ਮਨਜੋਤ ਕੌਰ।
ਕਿੱਥੇ ਦੇ?
ਕਸਿਆਣਾ।
ਅੱਛਾ, ਅੱਜ ਸਾਨੂੰ ਬਾਜ਼ਾਰ 'ਚ ਨਾ ਤਿੰਨ ਚਾਰ ਤਾਂ ਮਿਲੇ ਹਨਾ।
ਹਾਂ, ਜਦ ਵੀ ਆਨੇ ਆਪਾਂ ਨੂੰ ਮਿਲਦੇ ਰਹਿੰਦੇ ਨੇ।
ਹਾਂ, ਓਕੇ ਬਾਏ। ਉਹ ਮੰਮੀ ਬੈਠੇ ਉਹਨਾਂ ਦੀ ਸ਼ਾਪਿੰਗ ਕਰਨ ਆਏ ਤੇ ਅੱਜ ਮਿਲੀ ਜਾਂਦੇ ਅੱਜ ਹਨਾ।
ਹੋਰ।
ਕੁਛ ਨਾ ਇੰਸਟਾਗ੍ਰਾਮ ਤੇ ਵੀ ਉਹ ਕਰਨ ਨਾਲ ਜ਼ਿਆਦਾ ਉਹ ਹੋ ਗਿਆ ਨਾ।
ਇੰਸਟਾਗ੍ਰਾਮ ਤੇ ਵੀ। ਨਹੀਂ, ਇਹ ਇਹ YouTube ਦੇਖਦੀ ਹੋਣੀ ਤਾਂ ਹੀ ਕਹਿ ਰਹੀ ਵਲੌਗ ਬਣਾਉਣਾ।
ਤੇ ਊਂ ਵੀ ਆਪਣੀ ਪਹਿਚਾਣ ਵੱਧ ਰਹੀ ਹੈ। ਹਾਂ, YouTube ਹਾਂ।
ਇਹ ਉਹ ਨਹੀਂ ਦੇਖਣਾ ਵੀ ਚਾਹੀਦਾ।
ਅਸੀਂ ਨਾ ਜੂਸ ਪੀ ਲਿਆ, ਮੈਂ ਮਿਲਕ ਸ਼ੇਕ ਪੀਆ,
ਮਿਲਕ ਸ਼ੇਕ ਨਹੀਂ, ਸਟ੍ਰਾਬੇਰੀ।
ਸਟ੍ਰਾਬੇਰੀ ਸ਼ੇਕ ਪੀਆ, ਮਨਦੀਪ ਨੇ ਮੈਂਗੋ ਸ਼ੇਕ ਪੀਆ, ਯੂਵੀ ਨੇ ਉਹ ਅਨਾਰ ਦਾ ਜੂਸ ਪੀਆ ਏ ਤੇ ਮੰਮੀ ਨੇ ਮਿਕਸ ਜੂਸ ਪੀਆ ਏ।
ਮੈਂ ਤਾਂ ਮੈਂਗੋ ਸ਼ੇਕ ਬਹੁਤ ਹੈਵੀ ਤਾ ਢਿੱਡ। ਮੰਮੀ ਨੇ ਮਿਕਸ
ਤੇ ਬਾਕੀ ਅਸੀਂ ਖਾਣਾ ਪੀਣਾ ਪੈਕ ਕਰਾ ਕੇ ਲਿਆਏ ਆ, ਕਿਉਂਕਿ ਅੱਜ ਖਾਣ ਦੀ ਬਿਲਕੁਲ ਉੱਥੇ ਬੈਠਣ ਦੀ ਜਗ੍ਹਾ ਨਹੀਂ। ਸਾਰੇ ਆਪਣਾ ਸਮਾਨ ਨਾ ਪੈਕ ਕਰਾ ਕੇ ਲੈ ਕੇ ਜਾ ਰਹੇ ਆ। ਖਾਣ ਨੂੰ ਤਾਂ ਬਿਲਕੁਲ ਹੈ ਇੰਨੀ ਭੀੜ ਹੈ। ਤੇ ਅਸੀਂ ਹੁਣ ਦੇਖੋ ਜੂਸ ਵਾਲੀ ਦੁਕਾਨ ਦੇ ਸਾਹਮਣੇ ਬੈਠ ਕੇ ਚੀਜ਼ਾਂ ਖਾ ਰਹੇ ਆ। ਉਹ ਸੈਂਡਵਿਚ ਖਾ ਰਹੇ ਆ ਜਿਹੜੇ ਹਮ ਲੈ ਕੇ ਆਏ ਆ। ਤੇ ਮੈਨੂੰ ਮੇਰਾ ਢੋਕਲਾ ਮਿਲਿਆ ਨਹੀਂ, ਇਸ ਕਰਕੇ ਸਵਿਸ ਰੋਲ ਲਿਆਣਾ ਮੱਥੇ ਮਾਰਨਾ ਪੈ ਗਿਆ।
ਮਲਟੀਗ੍ਰੇਨ। ਮਿੱਠਾ।
ਇਹ ਹਜੇ ਕਰੀਮ ਸ਼ੇਕ ਤਾਂ ਜਿਹੜਾ ਮੈਂ ਪੀਆ ਇਹੀ ਜੀ ਉਹ ਆਹ ਏ। ਚਮਚਾ ਮਿਲਿਆ ਨਹੀਂ, ਹੱਥਾਂ ਨਾਲ ਹੀ ਚੱਲ ਰਿਹਾ ਕੰਮ।
ਉਹਨਾਂ ਨੂੰ ਪਤਾ ਤੁਸੀਂ ਹੱਥਾਂ ਨਾਲ ਖਾਂਦੇ ਹੋ ਤੇ।
ਨਹੀਂ, ਚਮਚੇ ਨਾਲ ਖਾਣਾ ਦਾ। ਅੱਛਾ।
ਹੁਣ ਅਸੀਂ ਸਾਰੀ ਸ਼ਾਪਿੰਗ ਕਰਕੇ ਨਾ ਅਸੀਂ ਲੈਣ ਆਏ ਹੁਣ ਸਬਜ਼ੀ। ਸਬਜ਼ੀ ਵੀ ਨਾ ਅਸੀਂ ਇੱਥੇ ਤਿਰਪੜੀ ਚੋਂ ਹੀ ਲੈ ਲਈ, ਕਿਉਂਕਿ ਜਸਪਾਲ ਕਹਿੰਦਾ ਵੀ ਇੱਥੋਂ ਸਾਫ਼ ਸੁਥਰੀ ਵਧੀਆ ਮਿਲਦੀ ਹੈ। ਕਈ ਵਾਰ ਐਂ ਵੀ ਜੇ ਰੇਟ ਘੱਟ ਹੁੰਦਾ ਤਾਂ ਚੀਜ਼ ਵੀ ਉਨੀ ਘਟੀਆ ਹੁੰਦੀ ਹੈ। ਇੱਥੇ ਨਾ ਐਵੇਂ ਚਲੋ ਰੇਟ ਵੱਧਦਾ, ਪਰ ਸਬਜ਼ੀ ਹੈ ਜਿਹੜੀ ਸਾਰੀ ਸਾਫ਼ ਸੁਥਰੀ ਸੀਗੀ, ਤਾਂ ਕਰਕੇ ਫਿਰ ਅਸੀਂ ਇੱਥੋਂ ਹੀ ਲੈ ਲਈ। ਬਸ ਹੁਣ ਸਾਡੇ ਇੱਕ ਪਟਾਕੇ ਰਹਿ ਗਏ ਜਿਹੜੇ ਯੂਵੀ ਦੇ ਲੈਣੇ ਆ, ਉਹ ਅਸੀਂ ਆਪਣਾ ਨੇੜੇ ਜਾ ਕੇ, ਹਰਦਾਸਪੁਰ ਦੇ ਨੇੜੇ ਪਿੰਡ ਬਾਰਨ ਹੈ ਸਾਡੇ, ਅਸੀਂ ਉੱਥੇ ਜਾ ਕੇ ਲਵਾਂਗੇ। ਸਾਰੀ ਸਬਜ਼ੀਆਂ ਦੇ ਰੇਟ ਆ ਨਾ ਜਿਹੜੇ ਉਹ ਇੰਨੇ ਕਰ 'ਚ ਅੱਤ ਚੱਕੀ ਹੋਈ ਤੀ ਉਹ ਦੀਵਾਲੀ ਕਰਕੇ ਵੀ, ਕਿਉਂਕਿ ਪਤਾ ਹੁੰਦਾ ਨਾ ਇਹਨਾਂ ਨੂੰ ਸਬਜ਼ੀ ਵਾਲਿਆਂ ਨੂੰ ਜਾਂ ਹਰ ਇੱਕ ਵਾਲੇ ਉਹਨੂੰ ਪਤਾ ਹੀ ਹੁੰਦਾ ਵੀ ਲੈਣੀ ਤਾਂ ਹੈਗੀ ਹੈ ਚੀਜ਼, ਇਸ ਕਰਕੇ ਹਰ ਇੱਕ ਚੀਜ਼ ਦਾ ਨਾ ਦੀਵਾਲੀ ਦੇ ਨੂੰ ਰੇਟ ਬਹੁਤ ਜ਼ਿਆਦਾ ਹੁੰਦਾ। ਲਓ ਜੀ, ਅਸੀਂ ਲੈ ਲਈ ਸਾਰੀ ਸਬਜ਼ੀ। ਅਸੀਂ ਉਸ ਦਿਨ ਮਟਰ, ਦੀਵਾਲੀ ਵਾਲੇ ਦਿਨ ਬਣਾਵਾਂਗੇ ਮਟਰ ਪਨੀਰ ਅਤੇ ਮਿਕਸ ਵੈਜ। 21 ਤਰੀਕ ਦੀ ਅਸੀਂ ਦੀਵਾਲੀ ਮਨਾਵਾਂਗੇ। ਸਾਰੀ ਸਬਜ਼ੀ ਉਹ ਕਰ ਲਈ, ਫਿਰ ਅਸੀਂ ਥੋੜ੍ਹੀ ਥੋੜ੍ਹੀ ਨਾ ਮਿਕਸ ਵੈਜ ਵਾਲੀ ਸਾਰੀ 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 ਲੈ ਲਈ, ਮਤਲਬ ਜਿੰਨੀਆਂ ਵੀ ਸਾਰੀਆਂ ਸਬਜ਼ੀਆਂ ਸੀਗੀਆਂ।
ਲਓ ਜੀ, ਹੁਣ ਆ ਗਏ ਅਸੀਂ ਪਟਾਕੇ ਲੈਣ। ਅਬੂ ਨੇ ਤਾਂ ਛੋਟੀ ਜਿਹੀ ਉਹ ਚੱਕ ਲਈ, ਕੀ ਕਹਿੰਦੇ ਨੇ ਇਹਨੂੰ, ਅਸ਼ਤਵਾਜੀ।
ਆ ਪਏ ਆ ਨਾ।
ਅਬੂ ਕੀ ਆ, ਕੀ ਆ? ਪਾਕਾ ਏ।
ਆਰਟਿਸਟ ਇਹਦੇ ਜਿੱਡੀ ਹੋਈ ਹੈ ਓਏ, ਤੋੜਨਾ ਨਹੀਂ।
ਇਹਦੇ ਜਿੱਡੀ ਹੋਆ ਛੋਟੀ ਜੀ।
ਚੱਕ ਲਿਆ ਪਿੱਛੇ ਤੇ
ਓਏ ਤੋੜਨਾ ਨਹੀਂ, ਗਲ ਪੈ ਜੂਗੀ, ਬਿੱਲ ਭਰਨਾ ਪੈ ਜੂਗਾ। ਖੜਾ ਰਹਿਣ ਦੋ, ਖੜਾ ਰਹਿਣ ਦੋ, ਮੈਂ ਖੜਾ ਰਹਿਣ ਦੋ।
ਹੈ।
ਡੱਬੇ ਤੋੜ ਦੂਗਾ।
ਚਲੋ ਲਓ।
ਲੈ ਰਹੇ ਆ, ਇਹਨਾਂ ਦਾ ਹਿਸਾਬ ਕਿਤਾਬ ਹੋ।
ਓਕੇ।
ਕਿਸੇ ਨੇ ਲਈ ਹੈ ਇਹ?
ਆਵੋ ਨਾ ਜੀ, ਤਾਂ ਖੁੱਲੀ ਪਈ ਸੀ ਪਹਿਲਾਂ ਹੀ ਹਨਾ।
ਪਾ ਇਹਨੂੰ ਕੁੰਡੀ।
ਹਾਂ, ਉਹ ਲੈ ਲਿਆ 60 ਵਾਲਾ।
ਆਹ ਤੀ ਉਹ ਪਿਛਲੇ ਸਾਲ ਦੇਖੀ ਜਿਹੜੀ ਆਪਾਂ ਦੇਖ ਕੇ ਗਏ ਸੀ।
ਇਹ ਬਾਅਦ ਚ ਪਾਉਂਦੇ ਆ ਹੁਣ।
ਆ ਪਟਾਕੇ ਵਾਲੀਆਂ ਖਿੱਚੀ ਖਿੱਚੀ ਇਹਦੀ ਖਿੱਚੀ ਖਿੱਚੀ।
ਮੈਨੂੰ ਤਾਂ ਡਰ ਲੱਗਦਾ ਏ।
ਉੱਪਰ ਬਟਨ ਹੈ ਇਹਦਾ ਹਨਾ।
ਹਾਂ।
ਆ ਦੇਖੋ।
ਹਾਂ।
ਹਾਂ।
ਔਰ ਏਦਾਂ ਹੀ ਲੈਣਾ ਏ ਜਿਹੜਾ
ਕਿਆ ਹੈ?
ਦੁੱਧ ਰੜਕਣੀ।
ਉਹ ਪਿਆਜ਼ ਵਾਲੀ।
ਆ ਮੈਂ ਲੈਣ ਲੱਗੀ ਤੇ ਉੱਥੇ ਚੱਲ ਮਿਲ ਗਈ, ਵਧੀਆ ਸ਼ੁਕਰ ਆ।
ਚਲ ਮੈਨੂੰ ਮਿਲ ਗਿਆ, ਮੈਨੂੰ ਮਿਲੀ ਗਿਆ, ਮੈਨੂੰ ਮਿਲਿਆ ਫ੍ਰੀ।
ਦੁੱਧ ਰਿੜਕਣੀ ਨਹੀਂ, ਉਹ ਆ ਚੌਪਰ ਆ
ਜਾਂਦੇ ਤੈ ਤਾਂ ਲਏ ਆ ਸਾਰੇ 200 250 ਦੇ ਪਟਾਕੇ, ਕਹਿੰਦੇ ਤੁਸੀਂ 1500 ਦੇ ਲਏ ਆ ਕਹਿੰਦੇ।
300 ਦੇ।
ਪਿਛਲੀ ਵਾਰ ਕਿੰਨੇ ਦੇ ਲਏ ਤੇ?
ਫ੍ਰੀ ਗਿਫਟ ਮਿਲ ਗਿਆ।
ਚੌਪਰ ਮਿਲ ਗਿਆ।
ਉਹ ਜਿਹੜਾ ਐ ਦੱਬਦੇ ਹੁੰਦੇ ਨੇ।
ਚਲ
ਹਾਂ, 100 ਰੁਪਏ ਦਾ ਆਂਦਾ ਵੀ। ਨੀਚੋਂ ਨਾਲ ਪੀਵਾਂਗੇ, ਬੀਬੀ ਕਹਿ ਤਾਂ ਰਹੀ ਆ।
ਮੇਰੀ ਚਾਹ ਠੰਡੀ ਹੋ ਜਾਣੀ।
ਪਹਿਲਾਂ ਸਾਨੂੰ ਬਲੌਗ ਆ ਜ਼ਰੂਰੀ।
ਆ ਹੈਗੇ ਸਭ ਤੋਂ ਪਹਿਲਾਂ ਚਾਹ ਨਾਲ ਮਿੱਠਾ ਦੇਖੋ, ਬਿਸਕੁਟ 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 ਬਿਸਕੁਟ।
ਝੂਠੇ ਨਹੀਂ ਕਰਨੇ।
ਝੂਠੇ ਨਹੀਂ ਕਰਨੇ, ਮੈਂ ਕਿਹੜੇ ਕਹਿੰਦੇ ਝੂਠੇ ਕਰਨੇ, ਮੈਂ ਕਿਹਾ ਚਾਹ ਨਾਲ ਮਿੱਠਾ।
ਉਰੇ ਚੱਕ ਲਿਓ ਇੱਧਰ। ਅੱਛਾ, ਦੀਵਾਲੀ ਦਾ ਸਮਾਨ ਉਰੇ ਲਿਆ, ਝੂਠਾ ਹੋ ਜੂ।
ਆ ਤਾਂ ਦੀਵਾਲੀ ਦਾ ਕਿਆ ਦਿਖਾਣਾ ਹੈ, ਚ ਖੇਲ ਹੈ, ਅਖਰੋਟ ਹੈ, ਖਿਲਣਾ ਹੈ, ਸਾਰਿਆਂ ਨੇ ਦੇਖੇ ਤਾਂ ਹੈਗੇ ਆ।
ਨਾ ਬਸ ਤੁਸੀਂ ਉਹ ਦਿਖਾ ਦਿਓ ਜਿਹੜਾ ਮੰਮੀ ਨੇ ਦਵਾਤਾ ਹੀ ਨੇ ਆਪਾਂ ਨੂੰ।
ਆ ਲੋ, ਆ ਡੱਬੇ ਕੰਚ ਦੇ ਦੋ।
ਨੇੜੇ ਆ ਕੇ ਦਿਖਾਓ, ਬੀਬੀ ਨੂੰ ਦਿਖਾ ਦਿਓ, ਆਪਾਂ ਤਾਂ ਦੇਖੇ ਹੋਏ ਨੇ। ਕੰਚ ਦੇ ਸੋਹਣੇ ਨੇ ਨਾ, ਹੱਥ 'ਚ ਨਾ ਛੱਡ ਦਿਓ ਕਿਤੇ, ਉਰੀ ਭੋਗ ਪਾ ਦਿਓ ਉਹਨਾਂ
ਹੱਥ ਵਾਲਾ ਛੱਡ ਦਿਓ।
ਲੈ ਬੀਬੀ ਦੇਖ ਲਾ, ਤੂੰ ਕੀ ਪਾਏਂਗੀ?
ਦਾ। ਮੈਂ ਕਾਜੂ
ਮੈਂ ਦਾਖਾਂ ਦਾਖਾਂ ਰਹਿ ਗਈ ਤੇ ਪੈਕਟ ਚ ਮੰਦਾ ਪਾਉਂਗੀ।
ਕਾਜੂ ਪਾ ਕੇ ਇੱਕ ਬੀਬੀ ਨੂੰ ਦੇ ਦੇ, ਇੱਕ ਮੰਮੀ ਨੂੰ ਦੇ ਦਿਓ। ਬੀਬੀ ਡਰਾਈ ਫਰੂਟ ਦੇ ਭਰ ਕੇ ਵਾਪਸ।
ਚੱਲ ਡੱਬੇ ਵੀ ਵਾਪਸ, ਡਰਾਈ ਫਰੂਟ ਵੀ ਤੁਹਾਨੂੰ ਵਾਪਸ।
ਹਾਂ ਮੰਮੀ, ਕਾਜੂ ਬਦਾਮ ਪਾ ਕੇ ਤੁਹਾਨੂੰ ਦੇ ਦਾਂਗੇ।
ਹੋਰ ਆ ਚਾਦਰ ਲੈ ਕੇ ਆਈ ਆ।
ਮੈਂ ਵੀ ਲੈ ਕੇ ਆਈ ਹਾਂ, ਮੈਂ ਵੀ ਦਿਖਾਉਂਗੀ।
ਆ ਕਿਵੇਂ ਖਾਣਗੇ ਹੈ? ਕੀ
ਇਹ 'ਚ ਉਹਦੇ ਵਾਲੇ ਨੇ, ਚੂੜੀਆਂ ਵਾਲੇ।
ਨਾ ਐ ਸਿੱਧੇ ਚੜ ਜਾਣਗੇ ਰਬੜ ਹੈ।
ਹਾਂ, ਅੱਛਾ ਸਿੱਧੇ।
ਹੁਣ ਅਸੀਂ ਪੀ ਰਹੇ ਹਾਂ ਜੀ ਚਾਹ, ਥੱਕ ਗਏ ਸਵੇਰ ਦੇ ਗਏ ਹੋਏ ਤੇ ਹੁਣ ਟਾਈਮ ਸਿਰ ਮੁੜਿਆ, 2:30 ਵਜੇ ਆ ਹਜੇ। ਹੁਣ ਆਪਾਂ ਓਏ ਹਟਣਾ ਨਹੀਂ ਨਾ
ਸਾਰੀ।
ਲੈ ਕੇ ਪਟਾਕੇ ਨਾ ਬਹਿ ਜਾ ਟਿੱਕੇ, ਹੁਣ ਤੂੰ ਤੇਰਾ ਬਣ ਗਿਆ ਇਹ ਹੈ।
ਸੁੱਟੀਆਂ ਨੇ, ਮੈਂ ਸੁੱਟੀਆਂ ਨੇ, ਠੀਕ ਠਾਕ ਬਣਾ ਲਾ।
ਅੱਜ ਸਾਡੇ ਨੇ ਢਿੱਡ ਭਰੇ ਨਹੀਂ ਤਾਂ ਹੀ ਚਾਹ ਨਾਲ ਹੁਣ ਕੱਢ ਕੋਈ ਰੱਜ ਜਾ ਨਹੀਂ ਆਇਆ ਹਨਾ,
ਹੋਰ ਮੈਂ ਤਾਂ ਉਹ ਮੈਂਗੋ ਸ਼ੇਕ ਦਾ ਲੈ ਲਿਆ, ਮੇਰੇ ਤਾਂ ਜੀ ਕੱਚਾ ਕਰਤਾ ਉਹਨੇ।
ਖਰਾਬ ਕਰਤਾ ਕੱਲ ਦੀ ਗਾਹ ਬਾਈ ਤਾਂ
ਹੋ ਕਾਹਨੂੰ ਗਾੜਾ ਜ਼ਿਆਦਾ ਤਾਂ ਵਿੱਚ ਸਾਰੇ ਡਰਾਈ ਫਰੂਟ ਪਾ ਰੱਖੇ ਤੇ ਸਾਰੇ ਫਰੂਟ ਪਾ ਰੱਖੇ ਤੇ ਸ਼ੇਕ ਤਾਂ ਹੈ ਹੀ ਨਹੀਂ, ਤਾਂ ਉਹ ਚਮਚੇ ਨਾਲ ਖਾਣ ਵਾਲਾ ਤਾਂ।
ਸ਼ੇਕ ਤਾਂ ਹੈ ਹੀ ਨਹੀਂ ਤਾਂ।